ਸਭ ਨੂੰ ਪਤਾ ਕਿ ਪੰਜਾਬ ਦੇ ਅੰਦਰ ਪਹਿਲੀ ਅਪ੍ਰੈਲ ਤੋਂ ਕਣਕ ਦੀ ਅ, ਖਰੀਦ ਦਾ ਸਿਲਸਿਲਾ ਸ਼ੁਰੂ ਹੋਇਆ, ਸਰਕਾਰੀ ਖਰੀਦ ਦਾ। ਲਗਭਗ ਚੌਂਤੀ ਲੱਖ ਹੈਕਟੇਅਰ ਰਕਬਾ ਪੰਜਾਬ ਦਾ, ਜਿਹਦੇ ਵਿੱਚ ਕਿਸਾਨ ਅ, ਕਣਕ ਦੀ ਬਿਜਾਈ ਕਰਦਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਵਿੱਚ ਇੱਕ ਸੌ ਚੌਦਾਂ ਲੱਖ ਐਮਟੀ ਕਣਕ ਪਹੁੰਚੀ ਹੈ ਤੇ ਜਿਹਦੇ ਵਿੱਚੋਂ ਇੱਕ ਸੌ ਗਿਆਰਾਂ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ, ਸਾਡੀਆਂ ਵੱਖ-ਵੱਖ ਜਿਹੜੀਆਂ ਏਜੰਸੀਜ਼ ਨੇ। ਔਰ ਇਹਦੇ ਵਿੱਚੋਂ ਖਰੀਦੀ ਹੋਈ ਇੱਕ ਸੌ ਗਿਆਰਾਂ ਲੱਖ ਦੇ ਵਿੱਚੋਂ ਅ, ਇੱਕ ਸੌ ਤਿੰਨ ਲੱਖ ਐਮਟੀ ਸਰਕਾਰੀ ਖਰੀਦ ਹੋਈ ਹੈ। ਭਾਵ ਅੱਜ ਅਸੀਂ ਅ, ਇੱਕ ਸੌ ਦਾ ਅੰਕੜਾ ਪਾਰ ਕੀਤਾ, ਇੱਕ ਸੌ ਲੱਖ ਐਮਟੀ ਦਾ। ਸੋ ਇੱਕ ਸੌ ਗਿਆਰਾਂ ਦੇ ਵਿੱਚੋਂ ਇੱਕ ਸੌ ਤਿੰਨ ਲੱਖ ਐਮਟੀ ਸਰਕਾਰੀ ਖਰੀਦ ਵੱਖ-ਵੱਖ ਏਜੰਸੀਆਂ ਨੇ ਕੀਤੀ ਹੈ ਔਰ ਅੱਠ ਲੱਖ ਐਮਟੀ ਜਿਹੜੀ ਉਹ ਪ੍ਰਾਈਵੇਟ ਵਪਾਰੀ ਅ, ਵਰਗ ਨੇ ਵੀ ਜਿਹੜੀ ਉਹ ਮੰਡੀਆਂ ਚੋਂ ਖਰੀਦੀ ਹੈ। ਸੋ ਇਹਦਾ ਜਿਹੜਾ ਬਣਦਾ ਅ, ਜਿਹੜਾ ਭੁਗਤਾਨ ਹੈ, ਜਿਹੜਾ ਕਿਸਾਨ ਦੇ ਅ, ਖਾਤੇ ਦੇ ਵਿੱਚ ਮਤਲਬ ਜਾਣਾ ਹੁੰਦਾ ਐਜ਼ ਏ ਐਮਐਸਪੀ ਦੇ ਮੁਤਾਬਕ, ਜਿਹੜੀ ਚੌਵੀ ਸੌ ਪੱਚੀ ਰੁਪਏ ਐਮਐਸਪੀ ਆ, ਉਹ ਅਸੀਂ ਬਾਈ ਹਜ਼ਾਰ ਅੱਠ ਸੌ ਪੰਦਰਾਂ ਕਰੋੜ ਰੁਪਏ ਕਿਸਾਨ ਦੇ ਖਾਤੇ 'ਚ ਉਹਨੂੰ ਡਿਲੀਵਰ ਕਰ ਚੁੱਕੇ ਆ। ਜਿਹੜਾ ਅ, ਮਾਨ ਸਾਹਿਬ ਦਾ ਅ, ਵਾਅਦਾ ਸੀਗਾ ਪੰਜਾਬ ਦੇ ਕਿਸਾਨਾਂ ਦੇ ਨਾਲ ਕਿ ਕੱਲਾ ਕੱਲਾ ਦਾਣਾ ਐਮਐਸਪੀ ਤੇ ਤਾਂ ਚੱਕਾਂਗੇ, ਪਰ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜੀ ਆ ਉਹ ਪੇਮੈਂਟ ਵੀ ਕਿਸਾਨ ਦੇ ਖਾਤੇ 'ਚ ਪਾਵਾਂਗੇ। ਸੋ ਇਹ ਦੋਵੇਂ ਗੱਲਾਂ ਬਹੁਤ ਮੈਰਿਟ ਤੇ ਰਹੀਆਂ ਨੇ। ਅ, ਕਿਸਾਨ ਗੁੱਡ ਫੀਲ ਕਰ ਰਿਹਾ ਮੰਡੀ ਦੇ ਅੰਦਰ ਔਰ ਖੁਸ਼ੀ ਨਾਲ ਉਹ ਆਪਣੇ ਘਰ ਨੂੰ ਵਾਪਸ ਜਾ ਰਿਹਾ।